ਪਿਛਲੇ ਕੁਝ ਦਿਨਾਂ ਤੋਂ ਕਿੰਮੀ ਅਤੇ ਪਵਨ ਨਾਲ ਜੁੜਿਆ ਵਿਵਾਦ ਸੋਸ਼ਲ ਮੀਡੀਆ ਉੱਤੇ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਸਾਰਾ ਮਾਮਲਾ ਉਸ ਵੇਲੇ ਸ਼ੁਰੂ ਹੋਇਆ ਜਦੋਂ ਫਰੈਸ਼ੀ ਕੈਨੇਡੀਅਨ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਹਰ ਪਾਸੇ ਫੈਲ ਗਿਆ। ਇਸ ਪੂਰੇ ਮਾਮਲੇ ਲਈ ਕਿੰਮੀ ਨੇ ਸਨੇਹਾ ਕਟਿਆਲ ਨੂੰ ਜ਼ਿੰਮੇਵਾਰ ਦੱਸਿਆ ਸੀ ਅਤੇ ਦੋਸ਼ ਲਗਾਇਆ ਸੀ ਕਿ ਉਸ ਨਾਲ ਜ਼ਬਰਦਸਤੀ ਸ਼ਰਾਬ ਪਿਲਾ ਕੇ ਗਲਤ ਕੰਮ ਕਰਵਾਇਆ ਗਿਆ। ਇਹ ਇਲਜ਼ਾਮ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਵਿੱਚ ਕਾਫੀ ਗੁੱਸਾ ਅਤੇ ਹੈਰਾਨੀ ਦੇਖਣ ਨੂੰ ਮਿਲੀ। ਇਸ ਦਰਮਿਆਨ ਹਾਲ ਹੀ ਦੇ ਵਿੱਚ ਪਵਨ ਨੇ ਵੀ ਇਸ ਮਾਮਲੇ ਉੱਤੇ ਆਪਣੀ ਚੁੱਪੀ ਤੋੜੀ ਹੈ ਅਤੇ ਆਪਣੇ ਫੈਨਸ ਨਾਲ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਹਨ। ਪਵਨ ਨੇ ਕਿੰਮੀ ਨਾਲ ਆਪਣੇ ਰਿਸ਼ਤੇ ਬਾਰੇ ਕੁਝ ਅਜਿਹੇ ਸੱਚ ਬਿਆਨ ਕੀਤੇ ਹਨ ਜੋ ਲੋਕਾਂ ਲਈ ਕਾਫੀ ਹੈਰਾਨ ਕਰਨ ਵਾਲੇ ਸਾਬਤ ਹੋਏ ਹਨ। ਜਿਸ ਦਿਨ ਤੋਂ ਇਹ ਮਾਮਲਾ ਸਾਹਮਣੇ ਆਇਆ, ਉਸੇ ਦਿਨ ਪਵਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਇਹ ਸਪਸ਼ਟ ਕਰ ਦਿੱਤਾ ਸੀ ਕਿ ਉਹ ਦੋਵੇਂ ਹੁਣ ਇਕੱਠੇ ਨਹੀਂ ਰਹੇ ਅਤੇ ਵੱਖ ਹੋ ਚੁੱਕੇ ਹਨ। ਇਸ ਦੇ ਬਾਵਜੂਦ ਵੀ ਕਈ ਲੋਕਾਂ ਨੇ ਇਹ ਮੰਨਣ ਤੋਂ ਇਨਕਾਰ ਕੀਤਾ ਤੇ ਕਹਿੰਦੇ ਰਹੇ ਕਿ ਦੋਵੇਂ ਅਜੇ ਵੀ ਇਕੱਠੇ ਰਹਿ ਰਹੇ ਹਨ। ਇਸੇ ਦੌਰਾਨ ਪਵਨ ਭਾਰਤ ਵੀ ਆ ਗਿਆ, ਜਿਸ ਤੋਂ ਬਾਅਦ ਅਫਵਾਹਾਂ ਹੋਰ ਵੱਧ ਗਈਆਂ। ਹਾਲ ਹੀ ਦੇ ਵਿੱਚ ਪਵਨ ਨੇ ਆਪਣੇ ਚਾਹਣ ਵਾਲਿਆਂ ਨਾਲ ਦਿਲੋਂ ਗੱਲ ਸਾਂਝੀ ਕਰਦੇ ਹੋਏ ਇੱਕ ਲੰਬਾ ਮੈਸੇਜ ਲਿਖਿਆ। ਉਸ ਨੇ ਲਿਖਿਆ ਕਿ ਸਤਿ ਸ਼੍ਰੀ ਅਕਾਲ ਸਭ ਨੂੰ ਐਂਡ ਦਿਲ ਤੋਂ thank you so ਮੱਚ ਸਾਰਿਆਂ ਦਾ। ਲਾਸਟ 2 ਦਿਨ 'ਚ ਬਹੁਤ ਜ਼ਿਆਦਾ ਮੈਸੇਜ ਆਏ ਤੇ ਇੰਨੀ ਜ਼ਿਆਦਾ ਹਿੰਮਤ ਮਿਲੀ ਐਂਡ ਮੈਨੂੰ ਪਤਾ ਲੱਗਾ ਤੁਸੀਂ ਸਾਰੇ ਕਿੰਨਾ ਪਿਆਰ ਕਰਦੇ ਮੈਨੂੰ ਐਂਡ ਸਪੋਰਟ ਕਰ ਰਹੇ ਹੋ, ਤੇ ਤੁਹਾਡੇ ਸਭ ਦੇ ਪਿਆਰ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਨਾਲੋਂ ਠੀਕ ਆ ਮੈਂ, ਤੇ ਜਲਦੀ ਜੋ ਕੁਝ ਇੰਟਰਨੈਟ ਤੇ ਚੱਲ ਰਿਹਾ ਉਸ ਦਾ ਜਵਾਬ ਮਿਲ ਜਾਵੇਗਾ ਮੇਰੇ ਕੋਲੋਂ ਐਂਡ ਆਲ ਕਲੀਅਰ ਹੋ ਜਾਵੇਗਾ। ਐਂਡ ਕੱਲ੍ਹ ਮੈਂ ਫਿਕਸ ਡੇਟ ਤੁਹਾਨੂੰ ਦੱਸ ਦੇਵਾਂਗਾ, ਇਸ ਮੰਥ ਦੇ ਖਤਮ ਹੋਣ ਤੋਂ ਪਹਿਲਾਂ ਵੀਡੀਓ ਆਊ ਮੇਰੀ ਆਪਣੇ ਅਕਾਊਂਟ ਤੇ ਐਂਡ ਇਸ ਸਾਲ ਦੇ ਨਾਲ ਸਭ ਛੱਡ ਕੇ ਮੈਂ ਅੱਗੇ ਮੂਵ ਕਰਨਾ। ਐਂਡ ਲਾਸਟ ਵਿੱਚ ਇੱਕ ਗੱਲ, thank you and love you all. Pawan ਨੇ ਇਹ ਮੈਸੇਜ ਸਾਂਝਾ ਕਰਕੇ ਇਹ ਕਿਹਾ ਕਿ ਉਸ ਦੇ ਸਾਰੇ ਫੋਲੋਅਰਸ ਉਸ ਦੀ ਫੈਮਿਲੀ ਵਾਂਗ ਹਨ ਅਤੇ ਉਹ ਸਾਰੀ ਜ਼ਿੰਦਗੀ ਉਸ ਦੀ ਫੈਮਿਲੀ ਹੀ ਰਹਿਣਗੇ। ਉਸ ਨੇ ਭਰੋਸਾ ਦਿਵਾਇਆ ਕਿ ਉਹ ਜਲਦੀ ਹੀ ਠੀਕ ਹੋ ਕੇ ਸਭ ਨੂੰ ਮਿਲੇਗਾ ਅਤੇ ਨਵੇਂ ਸਾਲ ਦੀ ਸ਼ੁਰੂਆਤ ਨਾਲ ਉਹ YouTube, Instagram ਅਤੇ Snapchat ਉੱਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੇਗਾ, ਕਿਉਂਕਿ ਪਿਛਲੇ ਲੰਬੇ ਦਿਨਾਂ ਤੋਂ ਉਸ ਨੂੰ ਮੈਸੇਜ ਆ ਰਹੇ ਹਨ ਲੋਕਾਂ ਦੇ। ਪਵਨ ਨੇ ਇਹ ਵੀ ਸਾਫ਼ ਕੀਤਾ ਕਿ ਲੋਕਾਂ ਨੂੰ ਭਾਵੇਂ ਕੁਝ ਵੀ ਲੱਗੇ, ਪਰ ਹਕੀਕਤ ਇਹ ਹੈ ਕਿ ਉਹ ਅਤੇ ਕਿੰਮੀ ਹਮੇਸ਼ਾ ਲਈ ਵੱਖ ਹੋ ਚੁੱਕੇ ਹਨ।
ਉਸ ਨੇ ਸਾਰਿਆਂ ਤੋਂ ਮਾਫੀ ਵੀ ਮੰਗੀ ਕਿ ਇਸ ਕਾਰਨ ਕਈ ਲੋਕਾਂ ਨੂੰ ਦੁੱਖ ਪਹੁੰਚਿਆ। ਇਸ ਮੈਸੇਜ ਤੋਂ ਬਾਅਦ ਪਵਨ ਨੇ ਚਾਹੁਣ ਵਾਲਿਆਂ ਲਈ ਇਹ ਗੱਲ ਸਵੀਕਾਰ ਕਰਨੀ ਬਹੁਤ ਔਖੀ ਹੋਈ ਹੈ। ਕਿੰਮੀ ਅਤੇ ਪਵਨ ਪਿਛਲੇ ਕਈ ਸਾਲਾਂ ਤੋਂ ਆਪਣੀ ਜੋੜੀ ਅਤੇ ਵਧੀਆ ਕੰਟੈਂਟ ਕਰਕੇ ਲੋਕਾਂ ਦੇ ਦਿਲਾਂ ਵਿੱਚ ਖਾਸ ਥਾਂ ਬਣਾਈ ਬੈਠੇ ਸਨ। ਲੋਕ ਉਹਨਾਂ ਦੀਆਂ ਵੀਡੀਓਜ਼ ਅਤੇ ਵਲੌਗਸ ਨੂੰ ਬੇਹੱਦ ਪਸੰਦ ਕਰਦੇ ਸਨ। ਪਰ ਜਿਵੇਂ ਹੀ ਇਹ ਵਿਵਾਦ ਸ਼ੁਰੂ ਹੋਇਆ, ਦੋਵੇਂ ਹੀ ਸੋਸ਼ਲ ਮੀਡੀਆ ਤੋਂ ਗਾਇਬ ਹੋ ਗਏ। ਨਾ ਤਾਂ ਪਵਨ ਵੱਲੋਂ ਕੋਈ ਅਪਡੇਟ ਆਈ ਅਤੇ ਨਾ ਹੀ ਕਿੰਮੀ ਕਿਤੇ ਨਜ਼ਰ ਆਈ। ਲੋਕ ਲਗਾਤਾਰ ਪਵਨ ਨੂੰ ਮੈਸੇਜ ਕਰ ਰਹੇ ਸਨ, ਜਿਸ ਕਰਕੇ ਉਸਨੇ ਲੋਕਾਂ ਦੇ ਸਵਾਲਾਂ ਦਾ ਜਵਾਬ ਦਿੱਤਾ ਹੈ ਤੇ ਉਸਨੇ ਦੱਸ ਦਿੱਤਾ ਹੈ ਇਸ ਫੋਟੋ ਦੇ ਵਿੱਚ ਕਿ ਉਹ ਇੱਕ ਵੀਡੀਓ ਦੇ ਰਾਹੀਂ ਆਪਣੇ ਚਾਹੁਣ ਵਾਲਿਆਂ ਨੂੰ ਇਸ ਮਾਮਲੇ ਦਾ ਸੱਚ ਦੱਸ ਦੇਵੇਗਾ। ਇਸ ਵਿਵਾਦ ਦੌਰਾਨ ਕਿੰਮੀ ਨੇ ਸਨੇਹਾ ਨੂੰ ਹੀ ਦੋਸ਼ੀ ਦੱਸਿਆ ਸੀ, ਪਰ ਪਵਨ ਨੇ ਪਹਿਲਾਂ ਹੀ ਸਾਫ਼ ਕਰ ਦਿੱਤਾ ਸੀ ਕਿ ਸਨੇਹਾ ਦਾ ਇਸ ਮਾਮਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਉਸਨੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਸਨੇਹਾ ਬਾਰੇ ਗਲਤ ਨਾ ਬੋਲਿਆ ਜਾਵੇ, ਕਿਉਂਕਿ ਕਈ ਲੋਕ ਉਸ ਦੇ ਖਿਲਾਫ ਨਫ਼ਰਤ ਫੈਲਾ ਰਹੇ ਸਨ। ਹੁਣ ਇਹ ਮੈਸੇਜ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦਾ ਦਿਲ ਟੁੱਟ ਗਿਆ ਹੈ, ਕਿਉਂਕਿ ਕਾਫੀ ਸਮੇਂ ਤੋਂ ਇਹ ਮੰਨਿਆ ਜਾ ਰਿਹਾ ਸੀ ਕਿ ਕਿੰਮੀ ਅਤੇ ਪਵਨ ਅਜੇ ਵੀ ਇਕੱਠੇ ਹਨ। ਪਵਨ ਨੇ ਸਾਫ਼ ਕਰ ਦਿੱਤਾ ਕਿ ਉਹ ਦੋਵੇਂ ਹਮੇਸ਼ਾ ਲਈ ਵੱਖ ਹੋ ਚੁੱਕੇ ਹਨ ਤੇ ਉਹ ਜਲਦ ਹੀ ਇੱਕ ਵੀਡੀਓ ਦੇ ਵਿੱਚ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਵੇਗਾ, ਕਿਉਂਕਿ ਬਹੁਤ ਸਾਰੇ ਮੈਸੇਜ ਉਸ ਦੇ ਚਾਹੁਣ ਵਾਲਿਆਂ ਦੇ ਵੱਲੋਂ ਕੀਤੇ ਜਾ ਰਹੇ ਹਨ। ਤੇ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਉਹ ਦੋਵੇਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ। ਹੁਣ ਤੁਸੀਂ ਦੱਸੋ, ਇਸ ਮਾਮਲੇ ਦੇ ਵਿੱਚ ਤੁਹਾਨੂੰ ਕੌਣ ਗਲਤ ਲੱਗਦਾ ਹੈ ਜਾਂ ਕੌਣ ਸਹੀ ਲੱਗਦਾ ਹੈ? ਇਹ ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।